ਕਿ ਡਾਕਟਰਾਂ ਦੀ ਟੀਮ ਆਉਣਾ ਚਾਹੁੰਦੀ ਹੈ, ਉਹ ਸੈਂਪਲ ਲੈਣਾ ਚਾਹੁੰਦੀ ਹੈ। ਅਸੀਂ ਆਖਿਆ ਵੀ ਕਦੇ ਮਨਾ ਨਹੀਂ ਕੀਤੀ। ਲਗਾਤਾਰ ਡਾਕਟਰਾਂ ਦੀ ਟੀਮ ਸਾਡੇ ਕੋਲੇ ਆ ਰਹੀ ਹੈ। ਇੱਕ ਸਰਕਾਰ ਤੌਰ ਤੇ ਆ ਰਹੀ ਹੈ, ਇੱਕ ਦੂਜੀ ਸਵਾਇਮਾਨ ਦੀ ਜਿਹੜੀ ਟੀਮ ਹੈ ਉਹ ਰੋਜ਼ ਚੈੱਕਅਪ ਕਰ ਰਹੀ ਹੈ, ਉਹ ਰੋਜ਼ ਜਨਤਕ ਕਰ ਰਹੀ ਹੈ। ਤੁਸੀਂ ਵੀ ਹੁਣ ਤੱਕ ਜਿਹੜੀਆਂ ਰਿਪੋਰਟਾਂ ਲੈਤੀਆਂ ਉਹ ਜਨਤਕ ਕਰ ਦਈਏ, ਕਿਤੇ ਆਪ ਵਿੱਚ ਦੀ ਦੋਨਾਂ ਦੀ ਰਿਪੋਰਟਾਂ ਜਿਹੜੀਆਂ ਉਹ ਕਿਤੇ ਚੜ੍ਹਾਅ ਤਰਾ ਨਾ, ਕੁਛ ਅਸੀਂ ਸਟੇਜ ਤੋਂ ਕੁਛ ਹੋਰ ਕਹੀ ਜਾਈਏ, ਸਵਾਇਮਾਨ ਵਾਲੀ ਟੀਮ ਕੁਛ ਹੋਰ ਕਹੀ ਜਾਵੇ, ਡਾਕਟਰੀ ਰਿਪੋਰਟ ਕੁਛ ਹੋਰ ਕਹੀ ਜਾਵੇ।
ਬਿਲਕੁਲ ਸਰ।
ਹੁਣ ਤੱਕ ਦੀ ਅਸੀਂ ਆਖਿਆ ਵੀ ਜਨਤਕ ਕਰ ਦਿਓ। ਉਹ ਇੱਧਰੋਂ ਚਲੋ ਇਹਨਾਂ ਦਾ ਫੈਸਲਾ ਹੋ ਗਿਆ, ਸਾਡੀ ਰਾਤ ਵੀ ਗੱਲਬਾਤ ਹੋ ਗਈ ਸੀ ਉੱਚ ਅਧਿਕਾਰੀਆਂ ਨਾਲ। ਉਹਦੇ ਵਿੱਚੋਂ ਇਹ ਜਿਹੜੀ ਹੁਣ ਤੱਕ ਉਹ ਇੱਕ ਇੱਕ ਜਿਹੜੀ ਰਿਪੋਰਟਾਂ ਆਈਆਂ ਇਹਨਾਂ ਕੋਲੇ, ਉਹ ਸਾਰੇ ਆਪਾਂ ਜਨਤਕ ਕਰਨਗੇ।
ਜਿਹੜੀਆਂ ਰਿਪੋਰਟਸ ਨੇ, ਦੇਖੋ, 28 ਤਰੀਕ ਤੋਂ ਰੈਗੂਲਰਲੀ ਸਾਡੀ ਟੀਮ ਡਾਕਟਰਾਂ ਦੀ ਜਿਹੜੀ ਹੈ ਇਹ ਚੈੱਕ ਕਰਨ ਆ ਰਹੀ ਹੈ ਤੇ ਸ਼ੂਗਰ ਇਹਨਾਂ ਦੀ ਜਿਹੜੀ ਫਾਸਟਿੰਗ ਤੇ ਰੈਂਡਮ ਅਸੀਂ ਰੋਜ਼ ਕਰਦੇ ਸੀ। ਜਿਹੜੇ ਇਹਨਾਂ ਦੇ ਵੀਨਸ ਸੈਂਪਲ ਲਏ ਸੀ, ਉਹ ਅਸੀਂ 4 ਤਰੀਕ ਨੂੰ ਲਏ ਸੀ ਸਭ ਤੋਂ ਪਹਿਲਾਂ, ਤੇ 4 ਤਰੀਕ ਨੂੰ ਜਦੋਂ ਅਸੀਂ ਲਏ ਤਾਂ ਉਦੋਂ ਥੋੜਾ ਇਹਨਾਂ ਦਾ ਕ੍ਰੀਟਿਨਿਨ ਡਿਰੇਂਜਡ ਸੀਗਾ ਤੇ ਯੂਰਿਕ ਐਸਿਡ ਵੀ ਥੋੜਾ ਡਿਰੇਂਜ ਸੀਗਾ। ਤੇ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਯੂਰਿਕ ਐਸਿਡ ਤੇ ਕ੍ਰੀਟਿਨਿਨ ਡਿਰੇਂਜਡ ਹੁੰਦਾ ਹੈ ਤਾਂ ਇਹਦਾ ਮਤਲਬ ਸਾਫ਼ ਹੈ ਕਿ ਥੋੜਾ ਇੱਕ ਤਾਂ ਕਿਡਨੀਜ਼ ਇਨਵੋਲਵਡ ਹੋਣੇ ਇਹਨਾਂ ਦੀਆਂ, ਹੈ ਨਾ? ਤੇ ਯੂਰਿਕ ਐਸਿਡ ਜਦੋਂ ਡਿਰੇਂਜਡ ਹੈ, it means ਕਿ ਇਨਟੇਕ ਇਹਨਾਂ ਦੀ ਬਹੁਤ ਘੱਟ ਹੈ, ਇਨਟੇਕ ਤਾਂ ਲੈ ਹੀ ਨਹੀਂ ਹੈ ਰਹੇ ਤੇ ਕਾਰਬੋਹਾਈਡਰੇਟਸ ਤਾਂ ਹੈ ਨਹੀਂ ਹੈ ਬਾਡੀ 'ਚ, ਤੇ ਜਿਹੜੇ ਪ੍ਰੋਟੀਨਸ ਹੈ, proteins are being used as a source of energy, ਤੇ ਜਦੋਂ ਸੈਲੂਲਰ ਬ੍ਰੇਕਡਾਊਨ ਹੋਏਗਾ ਤਾਂ ਯੂਰਿਕ ਐਸਿਡ ਡਿਰੇਂਜਡ ਹੋਏਗਾ ਕਲੀਅਰ ਕੱਟ ਹੀ, ਮਤਲਬ ਕਿਉਂਕਿ ਫਾਸਟਿੰਗ ਹੈ ਤਾਂ ਇਸ ਕਰਕੇ ਇਹਨਾਂ ਦਾ ਯੂਰਿਕ ਐਸਿਡ ਵੀ ਡਿਰੇਂਜਡ ਹੈ। ਲਿਵਰ ਦੇ ਵੀ ਜਿਹੜੇ ਐਂਜ਼ਾਈਮਸ ਨੇ ਉਹ ਵਧੇ ਹੋਏ ਨੇ, ਕਿਉਂਕਿ ਲਿਵਰ ਨੂੰ ਆਬਵੀਅਸਲੀ ਕਾਰਬੋਹਾਈਡਰੇਟਸ ਤੋਂ ਐਨਰਜੀ ਇਹਨਾਂ ਨੂੰ ਨਹੀਂ ਮਿਲ ਰਹੀ, ਇਹਨਾਂ ਨੂੰ ਪ੍ਰੋਟੀਨ ਤੋਂ ਲੈਣੀ ਪੈ ਰਹੀ ਹੈ, ਲਿਵਰ ਨੂੰ ਵੱਧ ਕੰਮ ਕਰਨਾ ਪੈ ਰਿਹਾ ਹੈ। ਬਿਲੀਰੂਬਿਨ ਵੀ ਡਿਰੇਂਜਡ ਆ ਰਿਹਾ, ਸਾਰੇ ਹੀ ਲਿਵਰ ਫੰਕਸ਼ਨ ਟੈਸਟ ਨੇ ਜਿਹੜੇ ਉਹ ਡਿਰੇਂਜਡ ਨੇ।
ਦਿਖਾਓ ਡਾਕਟਰ।
ਤੇ ਲੇਟੈਸਟ ਜਿਹੜੇ ਅਸੀਂ 8 ਤਰੀਕ ਨੂੰ ਕੀਤੇ ਆ, ਉਹਦੇ ਵਿੱਚ ਹੋਰ ਵੀ ਜ਼ਿਆਦਾ ਯੂਰਿਕ ਐਸਿਡ ਵਧਿਆ ਕਿ ਮਸਲ ਮਾਸ ਕਾਫੀ ਘਟ ਰਿਹਾ, ਵੀਕ ਹੋ ਰਹੇ ਨੇ ਤੇ OTPT, bilirubin ਇਹ ਵੀ ਡਿਰੇਂਜਡ ਆ ਰਿਹਾ। ਕ੍ਰਿਟਿਨਿਨ ਵੀ ਸਾਡੇ ਕੋਲ, ਕ੍ਰਿਟਿਨਿਨ ਦਾ ਜਿਹੜਾ ਕਨੈਕਸ਼ਨ ਹੁੰਦਾ ਸਿੱਧਾ, ਉਹ ਕਿਡਨੀਜ਼ ਦੇ ਨਾਲ ਹੁੰਦਾ ਕਿ ਕਿਡਨੀਜ਼ ਦੇ ਉੱਤੇ ਇਹਨਾਂ ਦਾ ਅਸਰ ਦਿਖਾਈ ਦੇ ਰਿਹਾ ਹੈ। ਤੇ ਬਾਕੀ ਜਿਹੜੀ ਸਾਡੇ ਡਾਕਟਰਸ ਦੀ ਟੀਮ, ਕੱਲ ਤਾਂ ਚਲੋ ਬਾਪੂ ਜੀ ਨੂੰ ਚੈੱਕ ਕਰਨ ਦਾ ਸਾਨੂੰ ਮੌਕਾ ਨਹੀਂ ਮਿਲਿਆ, ਲੇਕਿਨ ਜਿਹੜੀ ਟੀਮ ਪਰਸੋਂ ਆਈ ਸੀ, ਉਹਨਾਂ ਨੇ ਇਹਨਾਂ ਨੂੰ, ਬਾਪੂ ਜੀ ਨੂੰ ਕਿਹਾ ਸੀਗਾ ਕਿ ਅਗਰ ਇਹ ਹਸਪੀਟਲਾਈਜ਼ ਹੋ ਜਾਣ ਤਾਂ ਇਹਨਾਂ ਦੀ ਸਿਹਤਯਾਬੀ ਲਈ ਅੱਛਾ ਹੈ, ਕਿ ਅਗਰ ਉੱਥੇ ਥੋੜੀ ਇਹਨਾਂ ਦੀ ਐਡਵਾਈਸ ਕੀਤਾ ਸੀ ਕਿ ਉੱਥੇ ਹੋ ਜਾਣ ਤਾਂ ਇਹਨਾਂ ਦੀ ਜ਼ਿਆਦਾ ਅੱਛੀ ਤਰੀਕੇ ਨਾਲ ਅਸੀਂ ਦੇਖਭਾਲ ਕਰ ਸਕਦੇ ਹਾਂ।
ਇਹ ਕੁੱਲ ਰਿਪੋਰਟਾਂ ਅਜੇ ਤੱਕ?
ਤੇ ਕੁੱਲ ਰਿਪੋਰਟ ਸਾਡੇ ਕੋਲ 28 ਤਰੀਕ ਤੋਂ ਲੈ ਕੇ ਅੱਜ ਤੱਕ ਦੀਆਂ ਅਵੇਲੇਬਲ ਨੇ। ਅਗਰ ਮੀਡੀਆ ਨੂੰ ਚਾਹੀਦੀਆਂ ਨੇ ਤੇ we are ready to give, ਸਾਨੂੰ
ਇਹ ਕਾਪੀ ਦਿੱਤੀ ਜਾ ਸਕਦੀ।
ਇੱਕ ਜਿਹੜਾ ਕੈਂਸਰ
ਅੱਛਾ, ਨਾਰਮਲ ਤੌਰ ਤੇ
ਕੋਈ ਦਿੱਕਤ ਨਹੀਂ ਹੈ।
ਦਾ ਦੱਸਿਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਦਾ?
ਹੁਣ ਕਿਸ ਤਰ੍ਹਾਂ ਮੰਨਦੇ ਹੋ ਕਿ ਹੁਣ ਸਥਿਤੀ ਕੀ ਹੈ ਅਸਲ 'ਚ, ਜਿਹੜੀ ਜੇ ਡਾਕਟਰੀ ਭਾਸ਼ਾ 'ਚ ਤੁਸੀਂ ਕਹੋ ਤਾਂ jagjit singh dallewal ਦੀ ਸਿਹਤ ਕਿਵੇਂ ਹੈ?
ਦੇਖੋ, ਸਿਹਤ ਤਾਂ ਹੌਲੀ ਹੌਲੀ ਡਾਊਨ ਹੀ ਜਾ ਰਹੀ ਹੈ। ਇਸ ਟਾਈਮ ਤੇ ਤਾਂ ਹੀ ਨੀਡਸ ਹਸਪੀਟਲਾਈਜੇਸ਼ਨ। ਸਾਡੀਆਂ ਮਤਲਬ ਜਿਹੜੀਆਂ ਵੀ ਮੈਡੀਕਲ ਟੀਮਸ ਨੇ ਪਰਸੋਂ ਚੌਥੇ ਤੋਂ ਆ ਰਹੀਆਂ ਨੇ, ਉਹਨਾਂ ਨੂੰ ਬੇਨਤੀ ਕਰਦੇ ਪਏ ਹਾਂ ਅਸੀਂ ਕਿ ਹਸਪੀਟਲਾਈਜ਼ ਹੋ ਜਾਣ ਤਾਂ ਮਤਲਬ we don't want ਕਿ ਕੋਈ ਵੀ ਮੈਡੀਕਲ ਇਸ਼ੂ ਉਹਨਾਂ ਨੂੰ ਫਰਦਰ ਆਵੇ ਜਾਂ ਉਹਨਾਂ ਦੀ ਕੋਈ ਹੋਰ ਸਿਹਤ ਤੇ ਨੁਕਸਾਨ ਹੋਵੇ। ਤਾਂ ਮਤਲਬ ਸਿਹਤ ਤਾਂ ਵਿਗੜ ਰਹੀ ਹੈ ਹੌਲੀ ਹੌਲੀ, ਕਿਉਂਕਿ ਪ੍ਰੋਲੋਂਗਡ ਫਾਸਟਿੰਗ ਹੈ, ਬਹੁਤ ਵੀਕ ਹੋ ਚੁੱਕੇ ਨੇ, ਮਸਲ ਮਾਸ ਬਹੁਤ ਘਟ ਗਿਆ ਤੇ ਇਨਫਿਊਜ਼ਨਸ ਦੀ ਵੀ ਲੋੜ ਪੈ ਸਕਦੀ ਹੈ ਅੱਗੇ, ਆਈਵੀ ਫਲੂਇਡਸ ਦੀ, ਆਈ ਜੋ ਵੀ ਲੈਣਗੇ ਹੈ ਨਾ, ਤਾਂ ਲੋੜ ਤਾਂ ਅੱਗੇ ਫਰਦਰ ਹਸਪੀਟਲਾਈਜੇਸ਼ਨ ਦੀ ਹੈ।
ਕਿਉਂਕਿ ਕਿਉਂਕਿ ਮੈਮ ਉਹ ਬਿਮਾਰ ਵੀ ਨੇ, ਉਹਨਾਂ ਨੂੰ ਕੈਂਸਰ ਦੀ ਮੈਡੀਸਨ ਵੀ ਨਹੀਂ ਲੈ ਰਹੇ, ਉਸ ਦਾ ਵੀ ਵੱਡਾ ਅਸਰ ਪੈ ਰਿਹਾ ਹੋਵੇਗਾ।
ਹਾਂਜੀ ਹਾਂਜੀ, ਹਾਂ ਬਿਲਕੁਲ, ਅਗਰ ਮੈਡੀਸਨ ਨਹੀਂ ਲੈ ਰਹੇ ਤਾਂ ਆਬਵੀਅਸਲੀ ਬਾਡੀ ਤੇ ਅਸਰ ਤਾਂ ਪੈ ਹੀ ਰਿਹਾ ਨਾ।
ਹੂੰ
ਤੇ ਉਹ ਵੀ ਇੱਕ ਦੁਵਿਧਾਜਨਕ ਹੈ ਕਿ ਉਹ ਕਿਉਂਕਿ ਉਹਨਾਂ ਦੀ ਜੋ ਉਹਨਾਂ ਨੇ ਆਪਣੀ ਹੰਗਰ ਸਟ੍ਰਾਈਕ ਰੱਖੀ ਹੈ ਕਿਸਾਨਾਂ ਨੂੰ ਦੀ ਜਿਹੜੀ ਆਪਣੀ ਡਿਮਾਂਡਸ ਲਈ, ਤੇ ਅਗਰ ਉਹ ਮੈਡੀਸਨ ਨਹੀਂ ਲੈ ਰਹੇ ਤਾਂ ਇਹ ਵੀ ਨੈਗੇਟਿਵ ਹੀ ਇੰਪੈਕਟ ਉਹਨਾਂ ਦੀ ਸਿਹਤ ਤੇ ਪਾ ਰਹੀ ਹੈ।
ਹੂੰ ਹੂੰ ਮੈਮ, ਜਿਹੜਾ ਪ੍ਰਾਈਵੇਟ ਡਾਕਟਰਾਂ ਨੇ ਜਿਹੜਾ ਬੁਲੇਟਿਨ ਜਾਰੀ ਕਰ, ਉਹਨਾਂ ਨੇ ਕਿਹਾ ਸੀ ਕਿਸੇ ਟਾਈਮ ਵੀ ਗੁਰਦੇ ਫੇਲ ਹੋ ਸਕਦੇ ਨੇ
ਹਾਂਜੀ, ਬਿਲਕੁਲ ਬਿਲਕੁਲ,
ਜੀ ਬਿਲਕੁਲ ਬਿਲਕੁਲ
ਜਾਂ ਦਿਲ ਦਾ ਦੌਰਾ ਤੱਕ ਪੈ ਸਕਦਾ ਹੈ ਇਹ।
ਹਾਂਜੀ, ਬਿਲਕੁਲ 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 ਠੀਕ ਕਹਿ ਰਹੇ ਨੇ।
ਬਿਲਕੁਲ ਬਿਲਕੁਲ ਠੀਕ ਹੈ ਜੀ,
ਤੇ ਕਿਉਂਕਿ ਕ੍ਰੀਟਿਨਿਨ ਡਿਰੇਂਜਡ ਆ ਰਿਹਾ ਤਾਂ ਕਿਸੇ ਟਾਈਮ ਵੀ ਉਹ ਐਕਿਊਟ ਰੀਨਲ ਫੇਲੀਅਰ 'ਚ ਜਾ ਸਕਦੇ ਨੇ।
ਮੈਡਮ, ਹੁਣ ਤੱਕ ਜਿਹੜੀ ਸਰਕਾਰੀ ਟੀਮ ਸੀ, ਕਿਸਾਨ ਕਹਿ ਰਹੇ ਸੀ, ਕਹਿ ਰਹੀ ਹੈ ਕਿ ਡੱਲੇਵਾਲ ਬਿਲਕੁਲ ਠੀਕ ਨੇ, ਸਿਹਤਯਾਬ ਨੇ, ਪਰ ਅੱਜ ਤੁਸੀਂ ਖੁਲਾਸਾ ਕਰ ਰਹੇ ਹੋ ਕਿ ਕਾਫੀ ਸਿਹਤ ਡਾਊਨ ਹੈ।
ਹਾਂਜੀ,
ਕੀ ਕਿਉਂ ਹੋਇਆ ਹੈ?
ਨਹੀਂ ਜੀ, ਪਰਸੋਂ ਤੋਂ, ਪਰਸੋਂ 8 ਤਰੀਕ ਦੀਆਂ ਰਿਪੋਰਟਸ ਤੋਂ ਅਸੀਂ ਕਿਹਾ ਕਾਫੀ।
ਕਾਫੀ ਜ਼ਿਆਦਾ।
ਸ਼ੁਰੂ ਤਾਂ ਇਹ ਹੈ ਕਿ ਚਲੋ ਕਿਉਂਕਿ ਫਾਸਟਿੰਗ ਤੇ ਨੇ ਤਾਂ ਡਿਰੇਂਜਡ ਜਿਹੜੇ ਥੋੜੇ ਰੀਨਲ ਫੰਕਸ਼ਨ ਟੈਸਟ ਨੇ ਜਾਂ ਯੂਰਿਕ ਐਸਿਡ ਨੇ, ਜੋ ਵੀ ਡਿਰੇਂਜਡ ਪੈਰਾਮੀਟਰਸ ਨੇ, ਸ਼ੁਰੂ ਦੇ ਵਿੱਚ ਤਾਂ ਫਾਸਟਿੰਗ ਦੇ ਵਿੱਚ ਆ ਜਾਂਦੇ ਆ, ਲੇਕਿਨ 8 ਤਰੀਕ ਦੀ ਜਿਹੜੀ ਰਿਪੋਰਟ ਸੀ ਉਹ ਤੋਂ ਸਾਡੀ ਟੀਮ ਐਡਵਾਈਜ਼ ਵੀ ਕਰਕੇ ਗਈ ਸੀ, ਰਿਕੁਐਸਟ ਵੀ ਕਰਕੇ ਗਈ ਸੀ ਕਿ ਤੁਹਾਡੀਆਂ ਰਿਪੋਰਟਸ ਡਿਰੇਂਜਡ ਨੇ, ਤਾਂ ਬੈਟਰ ਹੈ ਕਿ ਅਗਰ ਆਪਾਂ ਹਸਪੀਟਲ ਦਾਖਲ ਹੋ ਜਾਈਏ। ਤੁਹਾਡੀ ਸਿਹਤਯਾਬੀ ਲਈ, ਤੁਹਾਡੀ ਸਿਹਤ ਵਾਸਤੇ ਇਹ ਅੱਛਾ ਹੋਏਗਾ।
17 ਦਿਨ ਚੱਲਦੇ ਅਗਰ ਜਿਹੜਾ ਹੰਗਰ ਸਟ੍ਰਾਈਕ ਹੈਗੀ ਹੈ, ਕੰਟੀਨਿਊ ਚੱਲ ਰਹੀ ਹੈ, ਅਗਰ ਨਹੀਂ ਜਾਂਦੇ ਹਸਪੀਟਲ, ਨਹੀਂ ਜਾਂਦੇ ਉਹ, ਤਾਂ ਆਉਣ ਵਾਲੇ ਦਿਨਾਂ 'ਚ ਕਿਹੋ ਜਿਹੇ ਹਾਲਾਤ ਹੋ ਸਕਦੇ ਨੇ ਤੁਹਾਡੇ ਮੁਤਾਬਕ, ਜਿਹੜੀਆਂ ਰਿਪੋਰਟਸ ਨੇ ਉਹਨਾਂ ਦੇ ਮੁਤਾਬਕ?
ਅਸੀਂ ਦੇਖੋ, ਕ੍ਰਿਟੀਕਲ ਕ੍ਰਿਟੀਕਲ ਹੋ ਸਕਦੇ ਆ। ਵੈਸੇ ਤਾਂ ਦੇਖੋ, ਆਪਾਂ ਕਹਿੰਦੇ ਆ ਕਿ 8 ਤਰੀਕ ਤੋਂ ਅਸੀਂ ਇਹਨਾਂ ਨੂੰ ਲਗਾਤਾਰ ਬੇਨਤੀ ਹੀ ਕਰ ਰਹੇ ਹਾਂ ਕਿ ਤੁਸੀਂ ਹਸਪੀਟਲਾਈਜ਼ ਹੋ ਜਾਓ, ਕਿਉਂਕਿ ਆਲਰੇਡੀ ਕ੍ਰੋਨਿਕ ਡਿਜ਼ੀਜ਼ ਦੇ ਪੇਸ਼ੈਂਟ ਨੇ, ਮੈਡੀਸਨ ਉਹਨਾਂ ਦੀ ਮਿਸ ਹੋ ਰਹੀ ਹੈ ਰੈਗੂਲਰਲੀ, ਹੈ ਨਾ? ਕੈਂਸਰ ਪੇਸ਼ੈਂਟ ਨੇ, ਉਹ ਵੀ ਮੈਡੀਸਨ ਮਿਸ ਹੋ ਰਹੀ ਹੈ, ਉਹ ਵੀ ਤਾਂ ਇੱਕ ਉਹਨਾਂ ਦਾ ਹੈਲਥ ਇਸ਼ੂ ਹੈ ਨਾ। ਤਾਂ ਐਡੀਸ਼ਨਲ ਨਹੀਂ ਤਾਂ ਜਿਹੜਾ ਫਾਸਟਿੰਗ ਵਾਲਾ ਬੰਦਾ ਹੈ, ਉਹ ਆਲਰੇਡੀ ਹੈਲਥ ਡਾਊਨ ਹੈ, ਔਰ ਕੈਂਸਰ ਦੇ ਪੇਸ਼ੈਂਟ ਨੇ, ਉਹਦੀ ਮੈਡੀਸਨ ਵੀ ਨਹੀਂ ਜਾ ਰਹੀ, ਤਾਂ ਕਿਡਨੀ ਤੇ ਤਾਂ ਇਫੈਕਟ ਹੈ ਹੀ ਹੈ, ਤਾਂ ਕੁਝ ਵੀ ਅੱਗੇ ਆਉਣ ਵਾਲੇ ਟਾਈਮ ਤੇ ਹੋ ਸਕਦਾ।
ਮੈਮ, ਕੀ ਹੁਣ ਡਾਕਟਰਾਂ ਦੀ ਟੀਮ